ਕੀ ਤੁਹਾਨੂੰ ਪਤਾ ਹੈ ਕਿ ਸ਼੍ਰੀ ਹਰਿਮੰਦਰ ਸਾਹਿਬ ਦੀ ਪਰਿਕਰਮਾ ਵਿੱਚ ਖੜ੍ਹੀ Lachi Ber ਸਿਰਫ਼ ਇੱਕ ਰੁੱਖ ਨਹੀਂ, ਇਤਿਹਾਸ ਦਾ ਉਹ ਗਵਾਹ ਹੈ ਜਿਸ ਨੇ ਸਿੱਖਾਂ ਦੀਆਂ ਸਭ ਤੋਂ ਵੱਡੀਆਂ ਕੁਰਬਾਨੀਆਂ ਦੇਖੀਆਂ। ਇਸ ਬੇਰੀ ਦਾ ਨਾਮ ਆਪਣੇ ਨਿੱਕੇ-ਨਿੱਕੇ ਲੈਚੀ ਵਰਗੇ ਫਲਾਂ ਕਰਕੇ Lachi Ber ਪੈ ਗਿਆ ਸੀ। ਕਿਹਾ ਜਾਂਦਾ ਹੈ, ਜਦੋਂ ਅੰਮ੍ਰਿਤ ਸਰੋਵਰ ਤੇ ਹਰਿਮੰਦਰ ਸਾਹਿਬ ਬਣ ਰਹੇ ਸਨ, ਤਾਂ ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਇੱਥੇ ਭਾਈ ਸ਼ਾਲੂ ਜੀ ਨਾਲ ਬੈਠ ਕੇ ਕੰਮ ਦੀ ਦੇਖ-ਰੇਖ ਕਰਦੇ ਸਨ। ਇਹ ਬੇਰੀ ਉਸ ਸਮੇਂ ਤੋਂ ਗੁਰੂ ਸਾਹਿਬ ਦੀ ਕਿਰਪਾ ਦੀ ਸਾਕਸ਼ੀ ਬਣ ਗਈ। ਪਰ ਅਸਲ ਕਹਾਣੀ ਸ਼ੁਰੂ ਹੁੰਦੀ ਹੈ 1740 'ਚ, ਜਦੋਂ ਮੁਗਲ ਹਕੂਮਤ ਦੇ ਗਵਰਨਰ Massa Rangar ਨੇ ਦਰਬਾਰ ਸਾਹਿਬ ਨੂੰ ਨੱਚਣ ਗਾਣ ਦੀ ਜਗ੍ਹਾ ਬਣਾ ਦਿੱਤਾ। ਸਿੱਖਾਂ ਦੇ ਦਿਲਾਂ 'ਚ ਅੱਗ ਭੜਕ ਉੱਠੀ। ਦੋ ਸੂਰਮੇ Bhai Sukha Singh ਤੇ Bhai Mehtab Singh ਗੁਰੂ ਘਰ ਦੀ ਬੇਅਦਬੀ ਦਾ ਬਦਲਾ ਲੈਣ ਲਈ ਰਾਜਸਥਾਨ ਤੋਂ ਆਏ ਅਤੇ ਉਹਨਾਂ ਨੇ ਆਪਣੇ ਘੋੜੇ ਇਸੇ Lachi Ber ਨਾਲ ਬੰਨ੍ਹੇ ਤੇ ਅੰਦਰ ਜਾ ਕੇ Massa Rangar ਦਾ ਸਿਰ ਧੜ ਤੋਂ ਅਲੱਗ ਕਰ ਦਿੱਤਾ। ਤਦੋਂ ਤੋਂ ਲੈ ਕੇ ਅੱਜ ਤੱਕ ਇਹ ਬੇਰੀ ਸਿੱਖਾਂ ਦੇ ਇਤਿਹਾਸ ਦੀ ਉਹ ਨਿਸ਼ਾਨੀ ਹੈ, ਜਿੱਥੇ ਗੁਰੂ ਦੀ ਕਿਰਪਾ ਤੇ ਸ਼ਹੀਦਾਂ ਦੀ ਬਹਾਦਰੀ ਦੋਵੇਂ ਮਿਲਦੀਆਂ ਹਨ। ਜੇ ਤੁਸੀਂ ਵੀ ਇਤਿਹਾਸ ਦੀਆਂ ਗੱਲਾਂ ਨਾਲ ਜੁੜਨਾ ਚਾਹੁੰਦੇ ਹੋ, ਤਾਂ ਸਾਡੀ ਇਸ ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ ਤੇ ਸਾਡੇ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਧੰਨਵਾਦ।